ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਵਧਾਨ ਹੋ ਜਾਓ, ਕਿਉਂਕਿ ਆਉਣ ਵਾਲੇ 5 ਦਿਨਾਂ ਲਈ ਮੌਸਮ ਵਿਭਾਗ ਦੇ ਵੱਲੋਂ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਵਿੱਚ ਔਰੇਂਜ ਅਤੇ ਯੈਲੋ ਅਲਰਟ ਹੈ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਸਵੇਰ ਤੋਂ ਹੀ ਮੋਹਾਲੀ ਦੇ ਵਿੱਚ ਬੱਦਲ ਛਾਏ ਹੋਏ ਨੇ। ਫਿਲਹਾਲ ਹੁਮਸ ਭਰਿਆ ਮੌਸਮ ਹੋਇਆ ਹੋਇਆ। ਹਾਲਾਂਕਿ ਅਨੁਮਾਨ ਇਹ ਲਗਾਏ ਜਾ ਸਕਦੇ ਨੇ ਕਿ ਕੁਝ ਦੇਰ ਦੇ ਅੰਦਰ ਬਾਰਿਸ਼ ਹੋ ਸਕਦੀ ਹੈ। ਇਸ ਦੇ ਨਾਲ ਹੀ ਹਿਮਾਚਲ, ਹਰਿਆਣਾ, ਪੰਜਾਬ ਤੇ ਚੰਡੀਗੜ੍ਹ ਤਕਰੀਬਨ ਅਗਲੇ 5 ਦਿਨਾਂ ਤੱਕ ਮੌਸਮ ਵਿਭਾਗ ਦੇ ਵੱਲੋਂ ਯੈਲੋ ਅਤੇ ਔਰੇਂਜ ਅਲਰਟ ਜਾਰੀ ਕੀਤਾ ਗਿਆ। ਤਾਂ ਬਿਲਕੁਲ ਭਾਰੀ ਤੋਂ ਭਾਰੀ ਮੀਂਹ ਪੈਣ ਦੀ ਸੰਭਾਵਨਾ ਜਿਹੜੀ ਉਹ ਜਤਾਈ ਗਈ ਹੈ। ਫਿਲਹਾਲ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ, ਭਾਰੀ ਤੋਂ ਭਾਰੀ ਮੀਂਹ ਪੈਣ ਦਾ ਮਤਲਬ ਹੈ ਕਿ ਲੋਕ ਇਸ ਹੱਦ ਤੱਕ ਪਰੇਸ਼ਾਨ ਹੋ ਜਾਣਗੇ ਕਿ ਘਰ ਤੋਂ ਨਿਕਲਣ ਤੋਂ ਪਹਿਲਾਂ ਉਹਨਾਂ ਨੂੰ 100 ਵਾਰ ਜ਼ਰੂਰ ਸੋਚਣਾ ਪੈ ਸਕਦਾ ਹੈ। ਤੇਜ਼ ਹਵਾਵਾਂ ਚੱਲ ਸਕਦੀਆਂ ਨੇ, ਹਨੇਰੀ ਆ ਸਕਦੀ ਹੈ, ਅਸਮਾਨ ਦੇ ਵਿੱਚ ਬਿਜਲੀ ਗਰਜਣ ਨੂੰ ਲੈ ਕੇ ਅਨੁਮਾਨ ਨੇ ਜਿਹੜੇ ਉਹ ਵੀ ਲਗਾਏ ਜਾ ਰਹੇ ਨੇ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਪਿਛਲੇ ਸਾਲ ਜੂਨ ਜੁਲਾਈ ਦੇ ਵਿੱਚ ਬਾਰਿਸ਼ ਹੋਈ ਸੀ, ਪਰ ਮੌਸਮ ਵਿਭਾਗ ਦੇ ਵੱਲੋਂ ਇਹ ਅਨੁਮਾਨ ਲਗਾਏ ਗਏ ਨੇ ਕਿ ਇਸ ਵਾਰ ਜੁਲਾਈ ਦੇ ਵਿੱਚ ਗਰਮੀ ਹੈ ਜਿਹੜੀ ਜਿਸ ਤਰੀਕੇ ਦੇ ਨਾਲ ਘਟੇਗੀ ਕਿ ਬਾਰਿਸ਼ ਹਰ ਤਰ੍ਹਾਂ ਦੇ ਸੰਭਵ ਰਿਕਾਰਡ ਉਹ ਤੋੜ ਸਕਦੀ ਹੈ। ਤਾਂ ਦੱਸ ਦਈਏ ਕਿ ਪਹਿਲਾਂ ਵਾਲੇ ਸਮੇਂ ਦੀ ਜੇ ਗੱਲ ਕੀਤੀ ਜਾਵੇ, ਜੂਨ ਜੁਲਾਈ ਦੇ ਵਿੱਚ ਅੱਤ ਦੀ ਗਰਮੀ ਪੈਂਦੀ ਸੀ ਔਰ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਮੌਸਮ ਹੈ ਜਿਹੜਾ ਸੁਹਾਵਣਾ ਹੁੰਦਾ, ਠੰਡਾ ਹੁੰਦਾ, ਪਰ ਇਸ ਵਾਰੀ ਦੱਸ ਦਈਏ ਕਿ ਜੂਨ ਦੇ ਅੱਧ ਤੋਂ ਬਾਅਦ ਹੀ ਲਗਾਤਾਰ ਬਾਰਿਸ਼ਾਂ ਹੋਣ ਦਾ ਸਿਲਸਿਲਾ ਉਹ ਜਾਰੀ ਸੀ ਔਰ ਜੁਲਾਈ ਦੇ ਵਿੱਚ ਵੀ ਅਹਿਮ ਇਹ ਜਾਣਕਾਰੀ ਦਿੱਤੀ ਗਈ ਹੈ ਮੌਸਮ ਵਿਭਾਗ ਦੇ ਵੱਲੋਂ ਕਿ ਬਾਰਿਸ਼ਾਂ ਜਿਹੜੀਆਂ ਹੋਣੀਆਂ ਸੁਭਾਵਿਕ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਵਧਾਨ ਹੋ ਜਾਓ, ਕਿਉਂਕਿ ਆਉਣ ਵਾਲੇ 5 ਦਿਨਾਂ ਲਈ ਮੌਸਮ ਵਿਭਾਗ ਦੇ ਵੱਲੋਂ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਵਿੱਚ ਔਰੇਂਜ ਅਤੇ ਯੈਲੋ ਅਲਰਟ ਹੈ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਸਵੇਰ ਤੋਂ ਹੀ ਮੋਹਾਲੀ ਦੇ ਵਿੱਚ ਬੱਦਲ ਛਾਏ ਹੋਏ ਨੇ। ਫਿਲਹਾਲ ਹੁਮਸ ਭਰਿਆ ਮੌਸਮ ਹੋਇਆ ਹੋਇਆ। ਹਾਲਾਂਕਿ ਅਨੁਮਾਨ ਇਹ ਲਗਾਏ ਜਾ ਸਕਦੇ ਨੇ ਕਿ ਕੁਝ ਦੇਰ ਦੇ ਅੰਦਰ ਬਾਰਿਸ਼ ਹੋ ਸਕਦੀ ਹੈ। ਇਸ ਦੇ ਨਾਲ ਹੀ ਹਿਮਾਚਲ, ਹਰਿਆਣਾ, ਪੰਜਾਬ ਤੇ ਚੰਡੀਗੜ੍ਹ ਤਕਰੀਬਨ ਅਗਲੇ 5 ਦਿਨਾਂ ਤੱਕ ਮੌਸਮ ਵਿਭਾਗ ਦੇ ਵੱਲੋਂ ਯੈਲੋ ਅਤੇ ਔਰੇਂਜ ਅਲਰਟ ਜਾਰੀ ਕੀਤਾ ਗਿਆ। ਤਾਂ ਬਿਲਕੁਲ ਭਾਰੀ ਤੋਂ ਭਾਰੀ ਮੀਂਹ ਪੈਣ ਦੀ ਸੰਭਾਵਨਾ ਜਿਹੜੀ ਉਹ ਜਤਾਈ ਗਈ ਹੈ। ਫਿਲਹਾਲ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ, ਭਾਰੀ ਤੋਂ ਭਾਰੀ ਮੀਂਹ ਪੈਣ ਦਾ ਮਤਲਬ ਹੈ ਕਿ ਲੋਕ ਇਸ ਹੱਦ ਤੱਕ ਪਰੇਸ਼ਾਨ ਹੋ ਜਾਣਗੇ ਕਿ ਘਰ ਤੋਂ ਨਿਕਲਣ ਤੋਂ ਪਹਿਲਾਂ ਉਹਨਾਂ ਨੂੰ 100 ਵਾਰ ਜ਼ਰੂਰ ਸੋਚਣਾ ਪੈ ਸਕਦਾ ਹੈ। ਤੇਜ਼ ਹਵਾਵਾਂ ਚੱਲ ਸਕਦੀਆਂ ਨੇ, ਹਨੇਰੀ ਆ ਸਕਦੀ ਹੈ, ਅਸਮਾਨ ਦੇ ਵਿੱਚ ਬਿਜਲੀ ਗਰਜਣ ਨੂੰ ਲੈ ਕੇ ਅਨੁਮਾਨ ਨੇ ਜਿਹੜੇ ਉਹ ਵੀ ਲਗਾਏ ਜਾ ਰਹੇ ਨੇ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਪਿਛਲੇ ਸਾਲ ਜੂਨ ਜੁਲਾਈ ਦੇ ਵਿੱਚ ਬਾਰਿਸ਼ ਹੋਈ ਸੀ, ਪਰ ਮੌਸਮ ਵਿਭਾਗ ਦੇ ਵੱਲੋਂ ਇਹ ਅਨੁਮਾਨ ਲਗਾਏ ਗਏ ਨੇ ਕਿ ਇਸ ਵਾਰ ਜੁਲਾਈ ਦੇ ਵਿੱਚ ਗਰਮੀ ਹੈ ਜਿਹੜੀ ਜਿਸ ਤਰੀਕੇ ਦੇ ਨਾਲ ਘਟੇਗੀ ਕਿ ਬਾਰਿਸ਼ ਹਰ ਤਰ੍ਹਾਂ ਦੇ ਸੰਭਵ ਰਿਕਾਰਡ ਉਹ ਤੋੜ ਸਕਦੀ ਹੈ। ਤਾਂ ਦੱਸ ਦਈਏ ਕਿ ਪਹਿਲਾਂ ਵਾਲੇ ਸਮੇਂ ਦੀ ਜੇ ਗੱਲ ਕੀਤੀ ਜਾਵੇ, ਜੂਨ ਜੁਲਾਈ ਦੇ ਵਿੱਚ ਅੱਤ ਦੀ ਗਰਮੀ ਪੈਂਦੀ ਸੀ ਔਰ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਮੌਸਮ ਹੈ ਜਿਹੜਾ ਸੁਹਾਵਣਾ ਹੁੰਦਾ, ਠੰਡਾ ਹੁੰਦਾ, ਪਰ ਇਸ ਵਾਰੀ ਦੱਸ ਦਈਏ ਕਿ ਜੂਨ ਦੇ ਅੱਧ ਤੋਂ ਬਾਅਦ ਹੀ ਲਗਾਤਾਰ ਬਾਰਿਸ਼ਾਂ ਹੋਣ ਦਾ ਸਿਲਸਿਲਾ ਉਹ ਜਾਰੀ ਸੀ ਔਰ ਜੁਲਾਈ ਦੇ ਵਿੱਚ ਵੀ ਅਹਿਮ ਇਹ ਜਾਣਕਾਰੀ ਦਿੱਤੀ ਗਈ ਹੈ ਮੌਸਮ ਵਿਭਾਗ ਦੇ ਵੱਲੋਂ ਕਿ ਬਾਰਿਸ਼ਾਂ ਜਿਹੜੀਆਂ ਹੋਣੀਆਂ ਸੁਭਾਵਿਕ ਨੇ।